ਕਹਿੰਦਾ, ਨਿੱਕਲੇ ਤੀਰ ਕਮਾਨ ਦੇ ਵਿੱਚੋਂ ਵਾਪਸ ਮੁੜਦੇ ਨੀ, ਫੱਟ ਤਲਵਾਰ ਦੇ ਜੁੜ ਜਾਂਦੇ, ਲਾਏ ਜੀਭ ਦੇ ਜੁੜਦੇ ਨੀ। ਸੱਚੇ ਮਿੱਤਰ ਯਾਰ ਦੀ ਮੁਸ਼ਕਿਲ ਦਾ ਕਰ ਹੱਲ ਜਾਂਦੇ, ਬਦਲੇ ਕਦੇ ਸੁਭਾਅ ਨਹੀਂ ਦੇਖੇ, ਭਾਅ ਬਦਲ ਜਾਂਦੇ। ਕਹਿੰਦਾ, ਘਰ ਨੂੰ ਸਵਰਗ ਜਾਂ ਨਰਕ ਬਣਾਉਣਾ ਹੱਥ ਵਿੱਚ ਔਰਤ ਦੇ, ਵਿਹਲੜ ਦੇਖੇ ਦਿਨੇ ਈ ਸੁਪਨੇ ਫੋਕੇ ਸ਼ੋਹਰਤ ਦੇ। ਅੱਜ ਕੱਲ੍ਹ ਦਾ ਘਿਓ ਪੀ ਕੇ ਨੀ ਢਾਹੇ ਮੱਲ ਜਾਂਦੇ, ਮੈਂ ਬਦਲੇ ਕਦੇ ਸੁਭਾਅ ਨਹੀਂ ਦੇਖੇ, ਭਾਅ ਬਦਲ ਜਾਂਦੇ। ਕਹਿੰਦਾ, ਬਾਪੂ ਮਰ ਗਿਆ ਕਾਰਨ ਲੱਭਦਾ ਉੱਚੀਆਂ ਪੈਂਟਾਂ ਦਾ, ਬਾਪੂ ਮਰ ਗਿਆ ਕਾਰਨ ਲੱਭਦਾ ਫਟੀਆਂ ਪੈਂਟਾਂ ਦਾ, ਮੁੰਡਾ ਆਸ਼ਕ ਹੋਇਆ ਫਿਰਦਾ ਫੌਰਨ ਦੀਆਂ ਸਾਈਟਾਂ ਦਾ। ਬਿਨਾਂ ਫੋਨ ਤੋਂ ਅੱਜ ਗੁਜ਼ਾਰੇ ਦੋ ਨੀ ਪਲ ਜਾਂਦੇ, ਮੈਂ ਬਦਲੇ ਕਦੇ ਸੁਭਾਅ ਨਹੀਂ ਦੇਖੇ, ਭਾਅ ਬਦਲ ਜਾਂਦੇ। ਕਹਿੰਦਾ, ਬਿਨਾਂ ਗਰਜ ਤੋਂ ਕਿਸੇ ਨੂੰ ਕੋਈ ਹੱਸ ਬੁਲਾਉਂਦਾ ਨਹੀਂ, ਹੁਣ ਹੀਰ ਨਹੀਂ ਦਿੰਦੀ ਚੂਰੀ, ਰਾਂਝਾ ਬੱਗ ਚੁਰਾਉਂਦਾ ਨਹੀਂ। ਮਤਲਬ ਕੱਢਿਆ ਬਸ ਬੰਦੇ ਦੇ ਰਾਹ ਬਦਲ ਜਾਂਦੇ, ਮੈਂ ਬਦਲੇ ਕਦੇ ਸੁਭਾਅ ਨਹੀਂ ਦੇਖੇ, ਭਾਅ ਬਦਲ ਜਾਂਦੇ। ਕਹਿੰਦਾ, ਅਣਖ ਜ਼ੁਬਾਨ ਤੇ ਇੱਜ਼ਤ ਅੱਜ ਕੱਲ੍ਹ ਘੱਟ ਹੀ ਦਿਸਦੀ ਆ, ਜਿੱਥੇ ਮਿਲ ਜੇ ਬੁਰਕੀ ਪੂੰਛ ਉੱਥੇ ਹੀ ਹਿੱਲਦੀ ਆ। ਰਾਜੂ ਛੱਡ ਦੇ ਠੱਗੀਆਂ, ਉਹ ਸੌਖੇ ਸਾਹ ਨਿਕਲ ਜਾਂਦੇ, ਮੈਂ ਬਦਲੇ ਕਦੇ ਸੁਭਾਅ ਨਹੀਂ ਦੇਖੇ, ਭਾਅ ਬਦਲ ਜਾਂਦੇ।